ਇਹ ਆ ਲਓ ਜੀ, ਇਹ ਆ ਲਓ ਜੀ।
ਆ ਸਵਾਦ ਹੈ ਕਬੱਡੀ ਦਾ।
ਇੱਥੇ ਰੱਖ ਭਰਾ, ਤੁਸੀਂ ਸਾਰੇ ਵੀਰ ਹੋ, ਸਾਰੇ ਵੀਰ ਹੋ।
ਵੀਰ ਹੋ ਤੁਸੀਂ।
ਕੋਈ ਗੱਲ ਨਹੀਂ। ਖੁਸ਼ੀ ਬਾਈ ਮਸਲਾ ਹੱਲ ਕਰ ਦੂ, ਬਾਕੀ ਦੇ ਸਾਈਡ ਤੇ ਰਹਿਣ ਪਲੀਜ਼।
ਕੋਈ ਗੱਲ ਨਹੀਂ, ਪਿਆਰ ਦੀ ਖੇਡ ਹੈ, ਤੁਸੀਂ ਵੀਰ ਹੋ ਸਾਡੇ, ਉਹ ਤੁਹਾਡੇ ਵੀਰ ਆ ਉਹਨਾਂ। ਉਧਰ ਕਿੰਗ ਛੇੜ ਲਿਆ, ਕਿੰਗ ਛੇੜਿਆ ਉਹਨੇ। ਕਹਿੰਦਾ ਯਾਰ ਜ਼ੋਰ ਲਾ ਕੇ ਬੋਲਦਾ ਉਦੋਂ ਕੰਮ ਡਾਊਨ ਵੱਜਦਾ। ਵੀਰ ਹੈ ਕਿਉਂਕਿ ਸਾਊਂਡ ਬਹੁਤ ਵੱਡੀ ਹੈ, ਆਪਾਂ ਉਹਦੀ ਵੀ ਮਜਬੂਰੀ ਸਮਝਦੇ ਆ। ਆਓ ਬੱਲੇ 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 ਬੱਲੇ।
ਇੱਕ ਪਾਸੇ ਖੁਸ਼ੀ ਦਿੜਬੇ ਵਾਲਾ ਕਿ ਬਿੱਟੂ ਕੰਦੇ ਦੀ ਤੋਰ ਆ। ਸਖਰਾਜ ਅੱਜ ਆਹ ਐਕਸ਼ਨ ਦੀ ਗੱਲ ਕਰਦਾ ਸੀਗਾ, ਕਹਿੰਦਾ ਮਿਹਨਤ ਕਰੋ ਤੇ ਤੁਹਾਡੀ ਮਿਹਨਤ ਤੋਂ ਵੱਧ ਪਿਆਰ ਮਿਲ ਰਿਹਾ ਮੇਰੇ ਵੀਰੋ। ਉਹ ਕਹਿੰਦੇ ਦਿੜਬੇ ਵਾਲਾ ਦੁੱਗਾ ਵਾਲੇ ਖੁਸ਼ੀ ਦੀ ਗੱਲ ਹੈ, ਪੈ ਗਈ ਰੇਡ ਅਮਰੀਕ ਬਾਈ।
ਓਏ ਇਹਦਾ ਕਹਿੰਦੇ ਉਧਰ ਖੁਸ਼ੀ ਦੀ ਗੱਲ ਆ ਤੇ ਇਹਦਾ ਕਹਿੰਦੇ ਆਹ ਹੀ ਹੱਲ ਆ। ਆ ਭਾਊ ਆ। ਇਹ ਤੇ ਉਹ ਗੱਲ ਬਣ ਗਈ ਕਿ ਮਿੱਤਰਾਂ ਨੂੰ ਤੂੰ ਟੱਕਰੀ, ਤੈਨੂੰ ਟੱਕਰੇ ਭਰਿੰਡ ਵੱਢ ਖਾਣੇ। ਉਹ ਬਰਾਬਰ ਦਿਆਂ ਨੂੰ ਬਰਾਬਰ ਦੇ ਟੱਕਰ ਗਏ ਓ।
ਤੂੰ ਜੋ ਵੀ ਕਰਨਾ ਕਰ ਲਾ ਵੰਜ, ਬਰਾਬਰ ਗੱਡਾਂਗੇ, ਉਹ ਗੱਲ ਬਣੀ ਪਈ ਆ। ਪਰ ਖੇਡ ਦੀ ਭਾਵਨਾ ਦੇ ਨਾਲ ਲਓ ਸਾਹਮਣੇ ਇਸ ਵੇਲੇ ਛੋਟਾ ਨਾਥ ਸਾਹਮਣੇ ਤਿਆਰ, ਚਾਰਾਂ ਦੇ ਵਿੱਚੋਂ ਕਹਿੰਦੇ ਨੌਜਵਾਨ ਡੱਗੋ ਵਾਲਾ ਸ਼ਰਨਾ ਏ ਮੇਰੇ ਵੀਰੋ। ਆਹ ਟੱਕਰ ਸਿਰੇ ਦੀ ਐ, ਆ ਦੁਨੀਆ ਸਵਾਦ ਲੈ ਰਹੀ ਆ, ਉੜਦੀ ਮਾਂ ਮਿੱਟੀ ਦੀ ਧੂੜ ਏ।
ਆ
ਦਿੜਬਾ ਤੇ ਜੇਠੂਕੇ ਦੀਆਂ ਟੀਮਾਂ ਗਰਾਊਂਡ ਦੇ ਨਾਲ ਜੁੜ ਜਾਣ, ਉਸ ਤੋਂ ਬਾਅਦ ਜਿਹੜਾ ਮੈਚ ਹੋਣਾ ਮੇਰੇ ਵੀਰੋ। ਪਰ ਪਹਿਲਾਂ ਪਈ ਹੋਈ ਰੇਡ ਤੇ ਇੱਕ ਪਾਸੇ ਕਹਿੰਦੇ ਕਬੱਡੀ ਦਾ ਪ੍ਰਿੰਸ ਦੇ ਬਿੱਲਾ ਜਾਲ। ਆਓ ਬੱਲੇ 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 ਸਵਾਦ।
ਓਏ ਬਿੱਲਿਆ ਕਰਦੇ ਇਸ਼ਾਰਾ ਸ਼ੂਰਾ। ਓਏ ਹੋਏ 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 ਓਏ ਹੋਏ ਓਏ ਹੋਏ ਓਏ ਆਇਆ ਸਵਾਦ।
ਅਮਰੀਕ ਜੀ ਕਰਿਓ ਗੱਲ।
ਫਿਕਰ ਨਾ ਕਰ, ਤਾਂ ਦੇ ਪਤੰਗ ਬਣਦੇ ਆ, ਨੱਪੀ ਆ ਬਸ। ਆਓ ਸਾਹਮਣੇ। ਓਏ ਹੋਏ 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 ਹੋਏ।
ਉਹ ਭਦੌੜ ਵਾਲਿਓ ਫਿਰ ਮੱਲ ਮੁੜ ਗਿਆ ਨਾ। ਲਓ ਰਾਜੂ ਕਹਿੰਦੇ ਕੋਟਲਾ ਭੜੀ ਵਾਲਾ ਕਬੱਡੀ ਪਾ ਰਿਹਾ ਮੇਰੇ ਵੀਰੋ। ਹਰ ਵੇਖਦਾ ਵੀ ਚਾਰੇ ਤਿਆਰ ਮੇਰੇ ਵੀਰੋ। ਇਹ ਕਹਿੰਦੇ ਪਹਿਲਾ ਕੁਆਟਰ ਫਾਈਨਲ ਮੈਚ ਖੇਡਿਆ ਜਾ ਰਿਹਾ। ਦਿੜਬੇ ਵਾਲਾ ਬਾਈ ਡੈਣੀ ਕਰਦਾ ਫੈਸਲਾ। ਲੈ ਵੀ ਬਾਈ, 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 ਬਾਈ ਭਰਾ, ਤੁਸੀਂ ਸਾਰੇ ਵੀਰ ਹੋ, ਸਾਰੇ ਵੀਰ ਹੋ।
ਵੀਰ ਹੋ ਤੁਸੀਂ।
ਕੋਈ ਗੱਲ ਨਹੀਂ। ਖੁਸ਼ੀ ਬਾਈ ਮਸਲਾ ਹੱਲ ਕਰ ਦੂ, ਬਾਕੀ ਦੇ ਸਾਈਡ ਤੇ ਰਹਿਣ ਪਲੀਜ਼।
ਕੋਈ ਗੱਲ ਨਹੀਂ, ਪਿਆਰ ਦੀ ਖੇਡ ਹੈ, ਤੁਸੀਂ ਵੀਰ ਹੋ ਸਾਡੇ, ਉਹ ਤੁਹਾਡੇ ਵੀਰ ਆ, ਉਹਨਾਂ ਦੇ ਵੀਰ ਹੈ, ਕੋਈ ਗੱਲ ਨਹੀਂ, ਪਿਆਰ ਦੀ ਖੇਡ ਹੈ, ਪਿਆਰ ਨਾਲ।